ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਚਟਣੀ। ਇਹ ਸਪੈਸ਼ਲ ਚਟਣੀ ਆ। ਪਿਆਜ਼ ਲਏ ਆ, ਪੁਦੀਨਾ ਵਾ, ਇਹਨੂੰ ਧੋ ਲਿਆ ਸੀ ਚੰਗੀ ਤਰ੍ਹਾਂ, ਧਨੀਆ ਵਾ, ਹਰੇ ਪਿਆਜ਼ ਦੀਆਂ ਭੂਕਾਂ ਲਈਆਂ ਵਾ, ਤਿੰਨ ਹਰੀਆਂ ਮਿਰਚਾਂ ਲਈਆਂ ਵਾ, ਲਸਣ ਲਿਆ ਵਾ। ਜਦੋਂ ਤੁਹਾਡਾ ਕੋਈ ਵੀ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ, ਤੁਸੀਂ ਇਹ ਚਟਣੀ ਬਣਾ ਕੇ ਖਾਓ। ਦੋ ਦੀ ਥਾਂ ਚਾਰ ਰੋਟੀਆਂ ਖਾ ਜਾਓਗੇ। ਜਿੱਦਾਂ ਹੁਣ ਅਪ੍ਰੈਲ ਮਾਰਚ ਦਾ ਮਹੀਨਾ ਚੱਲ ਰਿਹਾ ਵਾ, ਕੋਈ ਸਬਜ਼ੀ ਨਾ ਸਿਆਲਾਂ ਵਾਲੀ ਨਾ ਗਰਮ ਵਾਲੀ ਖਾਣ ਨੂੰ ਜੀ ਨਹੀਂ ਕਰਦਾ, ਇਹ ਚਟਣੀ ਬਣਾ ਕੇ ਖਾਓ, ਫਿਰ ਬਹੁਤ ਟੇਸਟੀ ਲੱਗਦੀ ਆ, ਰੋਟੀ ਵੱਧ ਖਾਧੀ ਜਾਂਦੀ ਆ। ਆਪਾਂ ਕੁੰਡੇ ਘੋਟਣੇ ਵਿੱਚ ਬਣਾਵਾਂਗੇ, ਮਿਕਸੀ 'ਚ ਨਹੀਂ ਬਣਾਵਾਂਗੇ। ਮਿਕਸੀ 'ਚ ਫਿਰ ਉਹ ਪਾਣੀ ਜਿਹਾ ਨਿਕਲ ਜਾਂਦਾ, ਉਹ ਟੇਸਟ ਨਹੀਂ ਰਹਿੰਦਾ ਗਾ ਚਟਣੀ ਦਾ, ਜਿਹੜਾ ਕੁੰਡੇ ਘੋਟਣੇ ਵਾਲਾ ਟੇਸਟ ਹੁੰਦਾ ਵਾ। ਪਹਿਲਾਂ ਆਪਾਂ ਪੁਦੀਨਾ ਪਾ ਲਿਆ, ਧਨੀਆ ਪਾ ਲਿਆ ਵਾ, ਹਰੇ ਪਿਆਜ਼ ਦੀਆਂ ਭੂਕਾਂ ਪਾ ਲਾਂਗੇ, ਇਹਨਾਂ ਨੂੰ ਕੁੱਟ ਲਾਂਗੇ। ਪਿਆਜ਼ ਬਾਅਦ 'ਚ ਪਾਵਾਂਗੇ, ਫਿਰ ਇੱਕਦਮ ਨਹੀਂ ਸਾਰਾ ਕੁਝ ਕੁੱਟਿਆ ਜਾਂਦਾ ਹੈਗਾ। ਪੁਦੀਨਾ, ਧਨੀਆ, ਭੂਕਾਂ ਆਪਣੀਆਂ ਕੱਟੀਆਂ ਗਈਆਂ। ਹੁਣ ਇਹਦੇ ਵਿੱਚ ਹਰੀਆਂ ਮਿਰਚ ਪਾ ਲਾਂਗੇ। ਫਿਰ ਅਲੱਗ-ਅਲੱਗ ਹੀ ਕੁੱਟਣੀਆਂ ਪੈਂਦੀਆਂ ਨੇ, ਫਿਰ ਇੱਕਦਮ ਕੁੱਟਿਆ ਨਹੀਂ ਜਾਂਦੀਆਂ ਹੈਗੀਆਂ। ਆਹ ਲਸਣ ਪਾ ਲਾਂਗੇ। ਜਿਹੜਾ ਆਪਾਂ ਕੁੱਟਿਆ ਸੀ ਪੁਦੀਨਾ, ਧਨੀਆ, ਮਿਰਚਾਂ, ਉਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਇਕੱਲੇ ਇਕੱਲੇ ਕਰਕੇ ਕੁੱਟਾਂਗੇ ਤੇ ਫਿਰ ਪਿਆਜ਼ਾਂ ਦਾ ਪਾਣੀ ਜਿਹਾ ਹੋ ਜਾਂਦਾ ਵਾ, ਉਹਦੇ ਨਾਲ ਵਧੀਆ ਨਹੀਂ ਬਣਦੀ ਚਟਨੀ, ਕੁੱਟੀ ਨਹੀਂ ਜਾਂਦੀ। ਹੁਣ ਪਿਆਜ਼ ਨੂੰ ਕੁੱਟ ਲਾਂਗੇ ਆਪਾਂ। ਪਿਆਜ਼ ਆਪਣੇ ਸਾਰੇ ਕੁੱਟੇ ਗਏ ਆ।
ਹੁਣ ਇਹਦੇ ਵਿੱਚ ਜਿਹੜਾ ਆਪਾਂ ਧਨੀਆ ਪੁਦੀਨਾ ਕੁੱਟਿਆ ਸੀ ਉਹ ਪਾ ਲੈਣਾ ਵਾ। ਹਰੀ ਮਿਰਚ ਵੀ ਪਾਈ ਵੀ ਆ। ਪਿਆਜ਼ ਆਪਾਂ ਕੁੱਟ ਲਏ ਸੀ, ਧਨੀਆ ਪੁਦੀਨਾ ਜਿਹੜਾ ਅਲੱਗ ਕੁੱਟਿਆ ਸੀ ਉਹ ਵੀ ਵਿੱਚ ਪਾਤਾ ਵਾ। ਬਲੈਕ ਨਮਕ ਪਾ ਲਾਂਗੇ ਥੋੜਾ ਜਿਹਾ, ਬਲੈਕ ਮਿਰਚ ਪਾ ਲਾਂਗੇ, ਵਾਈਟ ਨਮਕ ਪਾ ਲਾਂਗੇ, ਜੀਰਾ ਪਾ ਲਾਂਗੇ ਭੁੰਨਿਆ ਵਾ ਥੋੜਾ ਜਿਹਾ, ਭੁੰਨ ਕੇ ਰੱਖਿਆ ਪਾਊਡਰ ਬਣਾ ਕੇ। ਹੁਣ ਇਹਨਾਂ ਨੂੰ ਸਾਰੇ ਨੂੰ ਕੁੱਟ ਲਾਂਗੇ। ਇਹਦਾ ਇਹਦੇ ਨਾਲ ਟੇਸਟ ਬਹੁਤ ਵਧੀਆ ਬਣਦਾ ਵਾ, ਜੀਰੇ ਨਾਲ ਤੇ ਕਾਲੀ ਮਿਰਚ ਨਾਲ। ਹੁਣ ਸਾਰਾ ਮਿਕਸ ਹੋ ਗਿਆ ਵਾ। ਹੁਣ ਇਹਦੇ ਵਿੱਚ ਆਪਾਂ ਨਾ ਤਾਂ ਪਾਇਆ ਟਮਾਟਰ ਪਾਇਆ ਵਾ ਤੇ ਨਾ ਪਾਇਆ ਆਪਾਂ ਅਨਾਰਦਾਨਾ। ਇਹਦੇ ਵਿੱਚ ਇੱਕ ਚਮਚਾ ਨਿੰਬੂ ਦਾ ਪਾਵਾਂਗੇ ਖੱਟੇਪਣ ਵਾਸਤੇ। ਇਹਦੇ ਨਾਲ ਟੇਸਟ ਬਹੁਤ ਵਧੀਆ ਬਣਦਾ ਵਾ। ਕੁੰਡੇ ਘੋਟਣੀ ਚਟਣੀ ਇਹ ਬਹੁਤ ਟੇਸਟੀ ਹੁੰਦੀ ਆ ਮਿਕਸੀ ਵਾਲੀ ਚਟਨੀ ਨਾਲੋਂ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਖਾਓ। ਮਾਰਚ ਅਪ੍ਰੈਲ ਦੇ ਮਹੀਨੇ ਵਿੱਚ ਬਹੁਤ ਵਧੀਆ ਲੱਗਦੀ, ਬਹੁਤ ਟੇਸਟੀ ਲੱਗਦੀ ਆ। ਜਦੋਂ ਸਬਜ਼ੀਆਂ 'ਚ ਮਨ ਅੱਕ ਜਾਂਦਾ ਵਾ, ਇਹ ਚਟਣੀ ਬਣਾ ਕੇ ਖਾਓ ਤੁਸੀਂ ਵੀ। ਦੇਖੋ ਕਿੰਨੀ ਵਧੀਆ ਬਣੀ ਆ ਚਟਣੀ। ਚਟਣੀ ਬਣ ਕੇ ਆਪਣੀ ਰੈਡੀ ਹੋ ਗਈ ਆ। ਚਟਣੀ ਨੂੰ ਆਪਾਂ ਮੱਖਣ ਦੇ ਨਾਲ ਜੇ ਖਾਈਏ ਬਹੁਤ ਟੇਸਟੀ ਲੱਗਦੀ ਆ। ਨਾਲ ਚਾਹ ਦਾ ਕੱਪ ਹੋਵੇ, ਨਾਲ ਬਟਰ ਰੱਖਿਆ ਹੋਵੇ, ਚਟਣੀ ਹੋਵੇ, ਸਬਜ਼ੀਆਂ ਸਾਰੀਆਂ ਭੁੱਲ ਜਾਂਗੇ ਆਪਾਂ। ਸਬਜ਼ੀਆਂ ਨਾਲੋਂ ਬਹੁਤ ਵਧੀਆ ਟੇਸਟ ਹੈ ਇਹਦਾ। ਜੇ ਕੋਈ ਸਬਜ਼ੀ ਘਰ ਵਿੱਚ ਨਾ ਹੋਵੇ ਤਾਂ ਇਹ ਤੁਸੀਂ ਜ਼ਰੂਰ ਬਣਾ ਕੇ ਖਾਓ, ਨਾਲ ਚਾਹ ਪੀ ਲਓ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਇੱਕ ਵਾਰੀ ਜ਼ਰੂਰ ਬਣਾ ਕੇ ਚਟਨੀ ਖਾਓ। ਜੇ ਤੁਸੀਂ ਟਮਾਟਰ ਵਾਲੀ ਦੇਖਣੀ ਚਾਹੁੰਦੇ ਆ, ਉਹ ਸਾਡੀ ਵੀਡੀਓ ਪੇਜ ਤੇ ਹੈਗੀ ਆ, ਉਹ ਤੁਸੀਂ ਦੇਖ ਸਕਦੇ ਆ। Thank you, bye bye. ਕੱਲ੍ਹ ਨੂੰ ਮਿਲਦੇ ਕੋਈ ਨਵੀਂ ਰੈਸਪੀ ਦੇ ਨਾਲ।